ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਦਿਖਾਵਾਂਗੇ ਤੁਹਾਨੂੰ ਆਪਾਂ ਐਚ ਐਫ ਦੀਆਂ ਵੱਛੀਆਂ ਪਾਲਕ ਤੇ ਵਿੱਚ ਤੋਕੜ ਗੱਭਣ ਵੈੜ ਚੈੱਕ ਪਾਸ ਤੇ ਬਾਕੀ ਤਾਜੇ ਵੈੜਾਂ ਸੂਣ ਨਾਲ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਇਹ ਆਪਣਾ ਭਗਤੇ ਤੋਂ ਬਾਘਾ ਪੁਰਾਣਾ ਰੋਡ ਤੇ ਹੈਗਾ ਸੰਗਤਪੁਰਾ ਪਿੰਡ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਸੋਲਾਂ ਪੰਜ ਸਤਾਨਵੇਂ। ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖਦੇ ਆ ਡੱਬੀ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਤੇ ਕੱਚੀ ਕਿਹ ਦਿਨਾਂ ਦੀ ਹੈ?
ਮਾਲਕ ਨੇ ਬਾਈ ਦਸ ਦਿਨ ਕਿਹਾ ਵੀ ਪੰਦਰਾਂ ਦਿਨ ਵੇਟ ਲੈ ਜਾਊਗੀ।
ਮੰਨ ਕੇ ਚੱਲੀਏ ਪੰਦਰਾਂ ਅਠਾਰਾਂ ਦਿਨਾਂ ਵਿੱਚ ਸੂਣ ਵਾਲੀ ਬੈੜ ਹੈਗੀ ਆ।
ਹਾਂ, ਢਿੱਲਾਂ ਢੁੱਲਾਂ ਬਹੁਤ ਆ ਬਾਈ, ਚੌਵੀ ਪੱਚੀ ਲੀਟਰ ਪਲੂਣ ਦਾ ਦੁੱਧ ਚਵਾਇਆ ਵਾ।
ਠੀਕ ਹੈ, ਤੇ ਐਤਕੀ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਹਾਂ, ਕੱਦ ਹਾਈਟ ਬਹੁਤ ਵੱਡੀ ਆ ਬਾਈ। ਬਾਈ ਚੌਵੀ ਲੀਟਰ ਮਾਲਕ ਨੇ ਦੱਸਿਆ ਵੀ ਚੋਇਆ ਸੀ।
ਠੀਕ ਠੀਕ ਹੈ
ਪਿਓਰ ਜ਼ਿਮੀਦਾਰ ਦੇ ਘਰੋਂ ਆਈ ਹੈ, ਕੋਈ ਵਪਾਰੀ ਭਰਾ ਤੋਂ ਨਹੀਂ ਖਰੀਦੀ।
ਠੀਕ ਹੈ।
ਹਾਂ, ਨਾਲ ਦੇ ਪੰਨੀ ਦੇ।
ਮੰਨ ਕੇ ਚੱਲੇ ਵੀ ਤੇਈ ਚੌਵੀ ਮੰਨ ਕੇ ਬੰਦਾ ਲੈ ਸਕਦਾ।
ਹਾਂ, ਇੰਨੇ ਹੀ ਮੰਨ ਕੇ ਲੈ ਲਈ।
ਤੇ ਰੇਟ ਬਾਜ਼ਾਰ ਇਹਦਾ ਕੀ ਰਹੂਗਾ?
ਮੁੱਲ ਬਾਈ ਇਹਦਾ ਸੱਤਰ ਪੈਂਹਠ ਦੀ ਦੇ ਦਾਂਗੇ।
ਮਾੜੀ ਮੋਟੀ ਗੁੰਜਾਇਸ਼ ਹੋ ਜੂਗੀ?
ਹਾਂ, ਗੁੰਜਾਇਸ਼ ਕਰ ਦਾਂਗੇ, ਕੋਈ ਨਾ ਕਰ ਦਾਂਗੇ।
ਸੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂਗਾ। ਸੋ ਬੈੜ ਚੰਗੀ ਹੈ, ਜਿੰਦ ਜਾਨ ਬਹੁਤ ਆ ਤੇ ਸਾਫ ਸੁਥਰੀ, ਓਕੇ ਆ ਚਾਰੇ ਪਾਸਿਓਂ। ਕੀਮਤ ਇਹਦੀ ਹੈਗੀ ਸੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਤੇ ਸੂਣ ਦੇ ਵਿੱਚ ਇਹਦੇ ਪੰਦਰਾਂ ਸਤਾਰਾਂ ਦਿਨ ਬਾਕੀ ਪਏ ਆ। ਜਿੰਦ ਜਾਨ, ਕੱਦ ਕਾਠ, ਬਿਊਟੀ ਬਹੁਤ ਆ। ਦੂਸਰਾ ਸੂਆ ਸੂੰਦੀ ਪਈ ਆ ਤੇ ਕੱਦ ਕਾਠ ਜਿੰਦ ਜਾਨ ਵਾਲੀ ਬਹੁਤ ਆ ਤੇ ਬਾਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ, ਫੇਸ ਕੁਆਲਿਟੀ ਵਗੈਰਾ ਤੇ ਸਾਫ ਸੁਥਰੀ ਆ ਚਾਰੇ ਪਾਸੇ, ਚਾਰੇ ਥਾਂ ਨਿਖੜਵੇਂ ਵਿੱਥੀ ਤੇ। ਤੇ ਬਾਈ ਦੂਜੇ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਤੇ ਦੂਜਾ ਸੂਆ ਸੂੰਦੀ ਬਾਈ।
ਦੂਜਾ ਸੂਆ, ਕਿੰਨੇ ਕੁ ਦਿਨ ਬਾਕੀ ਆ ਇਹਦੇ?
ਇੱਕ ਹਫ਼ਤਾ ਬਾਕੀ ਹੈ ਬਾਈ।
ਇੱਕ ਹਫਤਾ ਸੂਣ ਦੇ ਵਿੱਚ ਬਾਕੀ ਆ। ਕਿੰਨਾ ਕੁ ਦੁੱਧ ਸੀ ਪਹਿਲਣ ਦਾ ਇਹਦਾ?
ਚੌਦਾਂ ਲੀਟਰ ਦੱਸਿਆ ਬਾਈ ਮਾਲਕਾਂ ਨੇ।
ਚੌਦਾਂ ਲੀਟਰ ਦੁੱਧ ਦਾ ਪਹਿਲਣ ਦਾ ਪਾਇਆ ਵਾ। ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਖੈਰ ਚੰਗੀ ਆ ਹਨਾ।
ਹੂੰ
ਤੇ ਸੂਣ ਦੇ ਵਿੱਚ ਇੱਕ ਹਫਤਾ ਬਾਕੀ ਹੈ ਜੇ।
ਹਾਂਜੀ।
ਸੋ ਜਿੰਦ ਜਾਨ ਰਾਜੀ ਸਮੀ ਬਲੀ ਵੀ ਵਹਿੜ ਹੈਗੀ ਤੇ ਬੇਲ ਬੂਲ ਵੀ ਠੀਕ ਆ, ਕੱਦ ਵੀ ਠੀਕ ਆ, ਚੰਗਾ ਵਧੀਆ ਤੇ ਲੇਵੇ ਲੂਵੇ ਸਾਫ ਸੁਥਰੀ ਆ। ਅੰਦਾਜ਼ਾ ਲਾ ਕੇ ਚੱਲੀਏ ਐਤਕੀ ਕਿੰਨਾ ਦੁੱਧ ਪਾ ਦੂਗੀ ਇਹ?
ਸੋਲਾਂ ਸਤਾਰਾਂ ਪਾ ਦੂਗੀ ਬਾਈ ਆਰਾਮ।
ਠੀਕ ਹੈ, ਸੋ ਸੋਲਾਂ ਲੀਟਰ ਦੁੱਧ ਮੰਨ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਸੋ ਜਿੰਦ ਜਾਨ ਤੇ ਸਾਫ ਸੁਥਰੀ ਬਹੁਤ ਆ ਵਹਿੜ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਝੋਲੀ ਵਾਲੀ ਵਹਿੜ ਆ ਪੂਰੀ ਵਧੀਆ ਸਾਫ ਸੁਥਰੀ। ਤੇ ਇਹਦਾ ਬਾਈ ਜੀ ਮੁੱਲ ਆਪਾਂ ਕੀ ਰੱਖਿਆ ਜੀ?
ਮੁੱਲ ਬਾਈ ਇਹਦਾ ਸੱਠ ਹਜ਼ਾਰ ਆ।
ਗੁੰਜਾਇਸ਼ ਹੋ ਜੂਗੀ?
ਪਚਵੰਜਾ ਦੀ ਬਾਈ ਹਾਂ ਨਾ ਕਰ ਦਾਂਗੇ ਮੌਕੇ ਤੇ।
ਸੋ ਪਚਵੰਜਾ ਹਜ਼ਾਰ ਦੀ ਜੈਸ ਔਰ ਨੋ ਵਹਿੜ ਇਹ ਹੋ ਜੂਗੀ ਤੇ ਦੂਜਾ ਸੂਆ ਸੂੰਦੀ ਪਈ ਆ। ਸੇ ਸਾਫ ਸੁਥਰੀ ਆ ਪੂਰੀ, ਮਿਲਕ ਵੇਨ ਵਗੈਰਾ ਤੇ ਨਾੜਾ ਨੂੜਾ।
ਹਾਂ, ਲੇਵੇ ਦੀ ਪੂਰੀ ਸਾਫ ਹੋਊ, ਕੋਈ ਦੂਰੋਂ ਨੇੜੇ ਜਾਵੇ ਬਾਈ, ਆਪਣੇ ਥਣਾਂ ਦੀ ਗਾਰੰਟੀ ਹੋਵੇ ਪਸ਼ੂ ਦੀ।
ਠੀਕ ਹੈ, ਥਣਾਂ ਦੀ ਓਕੇ ਆ।
ਜੇ ਕੋਈ ਗੱਲਬਾਤ ਹੋਊ ਵੀਡੀਓ 'ਚ ਦੱਸਾਂਗੇ।
ਠੀਕ ਹੈ, ਅੱਗੇ ਤੀਜਾ ਨੰਬਰ ਜਿਹੜੀ ਝੋਲੀ ਵਾਲੀ ਵਹਿੜ ਦੇਖੀ ਜਾਂਦੇ ਆਪਾਂ।
ਇਹ ਤੀਜਾ ਸੂਆ ਬਾਈ ਸੂੰਦੀ ਹੈ।
ਤੀਜਾ ਸੂਆ, ਕਿੰਨੇ ਟਾਈਮ ਦੀ ਕੱਚੀ ਹੈ?
ਇਹਦੇ ਬਾਈ ਦਸ ਦਿਨ ਬਾਕੀ ਮਾਲਕਾਂ ਨੇ ਦੱਸਿਆ।
ਦਸ ਦਿਨ ਬਾਕੀ, ਤੀਜਾ ਸੂਆ ਅੱਗੇ ਸੂਣੀ ਆ।
ਹੂੰ।
ਤੇ ਕਿੰਨਾ ਕੁ ਦੁੱਧ ਦੱਸਿਆ ਇਹਦਾ ਦੂਜੇ ਸੂਏ?
ਸਤਾਈ ਲੀਟਰ ਬਾਈ ਚਵਾਇਆ ਬੈਠ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਤੀਜਾ ਸੂਆ ਵੈੜ ਸੂੰਦੀ ਪਈ ਆ, ਪੱਚੀ ਤੋਂ ਪਾਰ ਚੱਲੀ ਵੀ ਆ। ਐਤਕੀ ਅੰਦਾਜ਼ਾ ਲਾ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਵੀ ਪੱਚੀ ਛੱਬੀ ਕਿਲੋ ਵਾਲੀ ਵੈੜ ਹੈਗੀ ਆ। ਸੋ ਵੀਰੋ ਪੱਚੀ ਛੱਬੀ ਕਿਲੋ ਦੁੱਧ ਮੰਨ ਕੇ ਤੁਸੀਂ ਜ਼ਿਆਦਾਤਰ ਖਰੀਦਦਾਰੀ ਕਰ ਸਕਦੇ ਹੋ। ਸੋ ਝੋਲੀ ਵਾਲੀ ਵੈੜ ਆ, ਸੂਆ ਤੀਜਾ ਸੂੰਦੀ ਆ, ਦਿਨ ਕੁਝ ਕੁ ਕੱਢਦੀ ਪਈ ਆ। ਕੱਦ ਕਾਠ ਚੰਗਾ, ਜਿੰਦ ਜਾਨ ਤੇ ਹਵਾਨੇ ਤੇ ਨਾੜਾ ਵਗੈਰਾ ਸੋਹਣੇ ਦਿਖਾਈ ਦੇ ਜਾਂਦੀਆਂ। ਸੋ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ। ਤੇ ਇਹਦਾ ਮੁੱਲ ਵਗੈਰਾ ਆਪਾਂ ਕੀ ਰੱਖਿਆ?
ਇਹਦਾ ਮੁੱਲ ਪੈਂਹਠ ਹਜ਼ਾਰ ਆ ਬਾਈ।
ਸੋ ਪੈਂਹਠ ਹਜ਼ਾਰ ਰੁਪਿਆ ਵੈੜ ਦਾ ਇਹਦਾ ਭਾਅ ਆ। ਤੀਸਰਾ ਸੂਆ ਸੂਣ ਨੂੰ ਕੁਝ ਕੁ ਟਾਈਮ ਬਾਕੀ ਪਿਆ। ਜਿੰਦ ਜਾਨ ਤੇ ਬਿਊਟੀ ਵਗੈਰਾ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਵੈੜ ਤੇ। ਪੱਚੀ ਛੱਬੀ ਪੱਚੀ ਛੱਬੀ ਲੀਟਰ ਦੁੱਧ ਆਰਾਮ ਨਾਲ ਪਾਉਣ ਵਾਲੀ ਆ। ਕੱਦ ਕਾਠ ਦੇ ਵਿੱਚ ਪੈਂਦੀ ਆ, ਜਿੰਦ ਜਾਨ ਹੈਗੀ ਚੰਗੀ ਤੇ ਸੂਆ ਜੈਨੂਅਨ ਸੂੰਦੀ ਆ ਤੀਜਾ। ਪੈਂਹਠ ਹਜ਼ਾਰ ਰੁਪਿਆ ਇਹਦੀ ਕੀਮਤ ਆ।
ਇਹਦਾ ਬਾਈ ਦੋਨੇ ਪਾਸੇ ਬਹਿ ਕੇ ਚੋਂਦੇ ਸੀ ਜਿੱਥੋਂ ਲਿਆਂਦੀ ਆ। ਸੀਲ ਸਾਬ ਦਾ ਕੋਈ ਅੰਤ ਨਹੀਂਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਆ।
ਠੀਕ ਹੈ, ਠੀਕ ਹੈ।
ਆ ਸਾਰੇ ਨੇ ਵਾਲ ਕੱਢ ਕੇ ਸੋਣਾ।
ਤੇ ਪੈਂਹਠ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ।
ਬਸ ਹਜ਼ਾਰ ਖੰਡ ਦਾ ਮਾਣ ਹੋਊਗਾ ਬਾਈ, ਮੰਗਣ ਨੂੰ ਮੈਂ ਸੱਤਰ ਮੰਗਣ ਦਾ ਕੋਈ ਫਾਇਦਾ ਨਹੀਂ ਹਨਾ, ਪਰ ਜਾਇਜ਼ ਹੀ ਰੇਟ ਦੱਸਿਆ।
ਠੀਕ ਹੈ। ਅੱਗੇ ਚੌਥੇ ਨੰਬਰ ਆਪਾਂ ਦੀ ਤੋਕੜ ਗੱਭਣ ਦੇਖਦੇ ਹਾਂ। ਇਹ ਕੈ ਮਹੀਨੇ ਦੀ ਗੱਭਣਾ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਹੁਣ ਸੂਗੀ, ਦੋ ਸੂਏ ਸੂਈ ਆ।
ਠੀਕ ਆ, ਦੂਜਾ ਸੂਆ ਹੁਣ ਦੁੱਧ ਦਿੰਦੀ ਆ,
ਦੁੱਧ ਹੈਗਾ ਦਸ ਕਿਲੋ, ਨੌ ਮੰਨ ਕੇ ਆ ਜੇ ਬਾਈ ਜਿਹੜਾ ਲਊ।
ਪੰਜ ਕਿਲੋ ਟਾਈਮ ਦਾ ਹੈਗਾ ਮੰਨ ਕੇ ਚਲੋ ਹਾਜ਼ਰ ਲਗਭਗ।
ਹਾਂ
ਤੇ ਚੋਣ ਚਵਾ ਇੱਕ ਨੰਬਰ ਆ ਜਮਾ।
ਬਾਈ, ਥਣਾਂ ਨੂੰ ਹੱਥ ਵੀ ਨਾ ਲਾਉਣੇ ਯਾਰ, ਆਪਣੀ ਗਾਰੰਟੀ ਹੋਊ।
ਤੇ
ਚੈੱਕ ਆਪਣੀ ਕਰਾਈਏ, ਜਿਹੜਾ ਵੀਰ ਲੈ- ਲ- ਸੌਦਾ ਲਊਗਾ ਆਪਣੇ ਘਰੋਂ ਚੈੱਕ ਕਰਾ ਕੇ ਲੈ ਕੇ ਜਾਵੇ।
ਤੇ ਗੱਭਣ ਕੈ ਮਹੀਨੇ ਦੀ ਇਹ?
ਤਿੰਨ ਮਹੀਨੇ ਦੀ ਬਾਈ ਚੈੱਕ ਪਾਸ,
ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ ਤੇ ਨੌ ਕਿਲੋ ਦੁੱਧ ਮਿਲਣ ਵਾਲਾ ਜਮਾ ਹਾਜ਼ਰ ਆ। ਚੋਣ ਚਵਾ ਚਾਰ ਥਣਾਂ ਦਾ ਓਕੇ ਆ ਜਮਾ।
ਗਾਰੰਟੀ ਹੋਊ ਬਾਈ।
ਤੇ ਭਾਅ ਇਹਦਾ ਕੀ ਰੱਖਿਆ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਸੋ ਪਚਵੰਜਾ ਹਜ਼ਾਰ ਰੁਪਏ ਦਾ ਮੁੱਲ ਆ। ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ ਚੈੱਕ ਪਾਸ ਲੈਣੀ ਆ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਤਸੱਲੀ ਕਰਾ ਕੇ ਲੈ ਕੇ ਜਾਇਓ ਜਮਾ।
ਸਤਾਈ ਸਤਾਈ ਲੀਟਰ ਦੁੱਧ ਚਵਾਇਆ ਬਾਈ ਇਹਨੇ ਦੂਜੇ ਸੂਏ।
ਤਾਜੀ ਨੇ ਉਦੋਂ।
ਹਾਂ, ਫਾਰਮ 'ਚ ਬੈੜ ਆਈ ਹੈ।
ਠੀਕ ਹੈ।
ਹਾਂ
ਸੋ ਜਿੰਦ ਜਾਨ ਦੇਖੋ ਚੰਗੀ ਆ ਤੇ ਝੋਲੀ ਝਾਲੀ ਚੰਗੀ ਆ, ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗਾ। ਤੀਜਾ ਸੂਆ ਅੱਗੇ ਸੂਗੀ, ਪਚਵੰਜਾ ਹਜ਼ਾਰ ਰੁਪਏ ਕੀਮਤ ਆ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜਮਾ ਤੇ ਦੁੱਧ ਨੌ ਲੀਟਰ ਜਮਾ ਨੈਟ ਹਾਜ਼ਰ ਆ। ਤੇ ਬਾਈ ਦੀ ਤਸੱਲੀ ਕਰਾਈ ਵਾ, ਚੈੱਕ ਤੁਸੀਂ ਪੇਮੈਂਟ ਲਾਉਣੀ ਹੈ, ਚੈੱਕ ਕਰਾਉਣਾ ਤੁਹਾਡਾ ਆਪਦਾ ਫਰਜ਼ ਬਣਦਾ, ਚੈੱਕ ਕਰਾ ਕੇ ਫੇਰ ਗੱਡੀ ਚੜਾਇਓ ਇੱਥੋਂ। ਅੱਗੇ ਆਪਾਂ ਦੇਖੀਏ ਨਾ ਵੀਰੇ ਜੋੜਾ ਬੱਚਿਆਂ ਦਾ ਹਨਾ, ਇਹਦੀ ਵੱਡੀ ਦੀ ਉਮਰ ਕਿੰਨੀ ਗਾ?
ਹਾਂਜੀ, ਇਹ ਬਈ ਚੌਦਾਂ ਮਹੀਨੇ ਉਮਰ ਬੱਚੇ ਦੀ।
ਚੌਦਾਂ ਮਹੀਨੇ।
ਹੂੰ।
ਤੇ ਥਣ ਤੁਹਾਨੂੰ ਓਕੇ ਹਨਾ, ਇੱਕ ਥਣ ਤੇ ਮਾੜੀ ਜਿਹੀ ਹੈਗੀ ਆ ਸਾਖ ਨਾਲ ਹਨਾ,
ਹਾਂ ਓਕੇ। ਹਾਂ ਬਾਈ, ਇੱਕ ਨਾ ਇਹਦੇ ਮਾੜਾ ਜਿਹਾ ਸਰਾਖ ਹੈਗਾ ਦੂਜਾ ਕੋਟ ਜੀ ਆ ਆਪਾਂ ਦਿਖਾਈ ਦਿੰਦੇ ਨੇੜੇ ਕਰਕੇ ਦਿਖਾ।
ਫੋੜ ਦੀ ਆ ਮਾੜੀ ਜਿਹੀ। ਠੀਕ ਹੈ, ਹਲਕੀ ਜਿਹੀ ਬਸ, ਇਹ ਤਾਂ ਨਾਰਮਲ ਚੱਲ ਜਾਂਦੇ।
ਆ ਵੇਖੋ ਮਾੜਾ ਜਿਹਾ ਹੀ ਆ ਬੱਚਾ ਜਿਹਾ, ਆਪਾਂ ਵੀਡੀਓ ਵਿੱਚ ਦਿਖਾ ਦਿੰਦੇ ਆ ਜਿਹੜੀ ਗੱਲ ਆ ਨਾ, ਕੋਈ ਦੂਰੋਂ ਨੇੜੇ ਆਉਂਦਾ ਵੀਰ ਭਰਾ ਕੋਈ ਹਨਾ, ਕੋਈ ਆਨੇ ਗੇੜਾ ਨਾ ਜਾਵੇ ਅਗਲੇ ਦਾ।
ਠੀਕ ਹੈ, ਬਾਅਦ ਚ ਅਗਲਾ ਕਹਿੰਦਾ। ਠੀਕ ਹੈ, ਇਹਦਾ ਰਿਕਾਰਡ ਵਗੈਰਾ ਕੁਝ ਪਤਾ?
ਇਹ ਬਈ ਮੇਰੇ ਨਾਲ ਲਿਆਂਦੀਆਂ ਨੇ, ਮੇਰੇ ਘਰ ਦੀਆਂ, ਸ਼ੌਂਕ ਨਾਲ ਮੇਰਾ ਕੰਮ ਕੀਤਾ ਵਾ, ਖੁੱਲੀਆਂ ਛੱਡੀਆਂ ਵਾ।
ਠੀਕ ਹੈ,
ਜਿਹੜੀ ਆਹ ਛੋਟੀ ਵੱਛੀ ਆ, ਇਹਦੀ ਮਦਰ ਨਾਲ ਪਿਸਗਾ ਬੱਤੀ ਲੀਟਰ ਇਹਦੀ ਮਾਂ ਦਾ, ਲੁਧਿਆਣੇ ਫਾਰਮ 'ਚ ਭੇਜੀ।
ਠੀਕ ਹੈ।
ਇਹ ਦੋ ਫਰਵਰੀ ਦਾ ਵੱਛੀ ਦਾ ਜਨਮ।
ਐਤਕੀ ਦੋ ਫਰਵਰੀ ਦਾ।
ਹਾਂ, ਇਸ ਦਾ ਹੀ।
ਠੀਕ ਹੈ,
ਇਹ ਮੇਰੇ ਘਰ ਦਾ ਹੀ ਰਵਾਜ ਚੱਲੀ ਜਾਂਦਾ ਹੁਣ, ਕਿਉਂਕਿ ਛੋਟਾ ਬਾਹਰ ਉੱਠ ਗਿਆ ਕਰਕੇ ਮੈਂ ਹੁਣ ਸਾਂਭ ਸੰਭਾਲ ਨਹੀਂ ਹੁੰਦੀ, ਮਾਲ ਜ਼ਿਆਦਾ ਹੁੰਦਾ।
ਠੀਕ ਹੈ।
ਤੇ ਹੁਣ ਤਾਂ ਸਕੀਮ ਬਣਾਈ ਕਿ ਜੋੜਾ ਹੀ ਦੇ ਦਾਂਗੇ।
ਇਹਦਾ ਕੀ ਭਾਰ ਉਹ ਜੋੜੇ ਦਾ?
ਜੋੜੇ ਦਾ ਮੁੱਲ ਪੱਚੀ ਆ, ਵਿੱਚ ਮਾਨਤਾਨ ਕਰ ਦੂੰਗਾ।
ਪੱਚੀ ਹਜ਼ਾਰ ਦਾ ਜੋੜਾ ਦੇਣਾ, ਜੋੜੇ ਇਕੱਠਾ।
ਹਾਂ।
ਸੋ ਵੀਰੋ, ਜੋੜੇ ਦਾ ਭਾਅ ਪੱਚੀ ਹਜ਼ਾਰ, ਮਾਨਤਾਨ ਇਹਦੇ ਵਿੱਚ ਹੋ ਜੂ। ਬਾਕੀ ਆਪਾਂ ਦਿਖਾਦੇ ਹਾਂ ਬਹਿੜਾ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ ਪੈ ਗਿਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।